ਨਾਨਕ ਸੰਤਾਂ ਮਿਤ ਪੌੜੀ। ਜਿਉ ਮਛਲੀ ਬਿਨ ਪਾਣੀਐ, ਕਿਉ ਜੀਵਨ ਪਾਵੈ। ਬੂੰਦ ਵਿਹੂਣਾ ਚਾਤ੍ਰਿਕੋ, ਕਿਉ ਕਰ ਤ੍ਰਿਪਤਾਵੈ। ਨਾਦ ਕੁਰੰਕਹਿ ਬੇਦਿਆ, ਸਨਮੁਖ ਉਠ ਧਾਵੈ। ਭਵਰ ਲੋਭੀ ਕੁਸਮ ਬਾਸ ਕਾ, ਮਿਲ ਆਪ ਬੰਧਾਵੈ। ਤਿਉ ਸੰਤ ਜਨਾ ਹਰ ਪ੍ਰੀਤ ਹੈ, ਦੇਖ ਦਰਸ ਅਗਾਵੈ। ਸ਼ਲੋਕ। ਚਿਤਵੰਤ ਚਰਨ ਕਮਲੰ, ਸਾਸ ਸਾਸ ਅਰਾਧਨਹਿ। ਨਹਿ ਬਿਸਰੰਤ ਨਾਮ ਅਚੁੱਤ, ਨਾਨਕ ਆਸ ਪੂਰਨ ਪਰਮੇਸ਼ਰੈ। ਸੀਤੜਾ ਮਨ ਮਝਾਹੀ, ਪਲਕ ਨਾ ਥੀਵੈ ਬਾਹਰਾ। ਨਾਨਕ ਆਸੜੀ ਨਿਬਾਹੀ, ਸਦਾ ਪੇਖੰਦੋ ਸੱਚ ਧਣੀ ਪੌੜੀ। ਆਸਾਵੰਤੀ ਆਸ ਗੁਸਾਈ ਪੂਰੀਐ, ਮਿਲ ਗੋਪਾਲ ਗੋਬਿੰਦ ਨਾ ਕਬਹੂ ਝੂਰੀਐ। ਦੇਹੋ ਦਰਸ ਮਨ ਚਾਉ ਲਹਿ ਜਾਹੇ ਵਸੂਰੀਐ। ਹੋਏ ਪਵਿੱਤਰ ਸਰੀਰ ਚਰਨਾ ਧੂਰੀਐ। ਪਾਰ ਬ੍ਰਹਮ ਗੁਰਦੇਵ ਸਦਾ ਹਜੂਰੀਐ। ਸ਼ਲੋਕ। ਰਸਨਾ ਉਚਰੰਤ ਨਾਮੰ, ਸਰਵਣੰ ਸੁਨੰਤ ਸ਼ਬਦ ਅੰਮ੍ਰਿਤ ਹੈ। ਨਾਨਕ ਤਿਨ ਸਦ ਬਲਿਹਾਰੰ, ਜਿਨਾ ਧਿਆਨ ਪਾਰ ਬ੍ਰਾਹਮਣ ਹੈ। ਹਬ ਕੂੜਾਵੇ ਕੰਮ, ਇਕਸ ਸਾਈ ਬਾਹਰੇ। ਨਾਨਕ ਸੇਈ ਧੰਨ, ਜਿਨਾ ਪਿਰਹੜੀ ਸੱਚ ਸਿਉ ਪੌੜੀ। ਸਦ ਬਲਿਹਾਰੀ ਤਿਨਾ, ਜੇ ਸੁਨਤੇ ਹਰ ਕਥਾ। ਪੂਰੇ ਤੇ ਪ੍ਰਧਾਨ, ਨਿਵਾਵਹਿ ਪ੍ਰਭ ਮੱਥਾ। ਹਰ ਜਸ ਲਿਖਹਿ ਬੇਅੰਤ, ਸੋਹਹਿ ਸੇ ਹੱਥਾ। ਚਰਨ ਪਨੀਤ ਪਵਿੱਤਰ, ਚਾਲਹਿ ਪ੍ਰਭ ਪਥਾ। ਸੰਤਾਂ ਸੰਗ ਉਧਾਰ, ਸਗਲਾ ਦੁਖ ਲੱਥਾ। ਸ਼ਲੋਕ। ਭਾਵੀ ਅਦੋਤ ਕਰਨੰ, ਹਰ ਰਮਣੰ ਸੰਜੋਗ ਪੂਰਨੈ। ਗੋਪਾਲ ਦਰਸ ਭੇਟੰ, ਸਫਲ ਨਾਨਕ ਸੋ ਮਹੂਰਤੈ। ਕੀਮ ਨਾ ਸਕਾਂ ਪਾਏ, ਸੁਖ ਮਿੱਤੀ ਹੂੰ ਬਾਹਰੇ। ਨਾਨਕ ਸਾ ਵੇਲੜੀ ਪਰਵਾਨ, ਜਿਤ ਮਲੰਦੜੋ ਮਾ ਪਿਰੀ ਪੌੜੀ। ਸਾ ਵੇਲਾ ਕਹੋ ਕੌਣ ਹੈ, ਜਿਤ ਪ੍ਰਭ ਕੋ ਪਾਈ। ਸੋ ਮੂਰਤ ਭਲਾ ਸੰਜੋਗ ਹੈ, ਜਿਤ ਮਿਲੈ ਗੁਸਾਈ। ਆਠ ਪਹਿਰ ਹਰ ਧਿਆਏ ਕੈ, ਮਨ ਇੱਛ ਪੁਜਾਈ। ਵੱਡੇ ਭਾਗ ਸਤ ਸੰਗ ਹੋਏ, ਨਿਵ ਲਾਗਾ ਪਾਈ। ਮਨ ਦਰਸ਼ਨ ਕੀ ਪਿਆਸ ਹੈ, ਨਾਨਕ ਬਲ ਜਾਈ। ਸ਼ਲੋਕ। ਪਤਿਤ ਪਨੀਤ ਗੋਬਿੰਦ ਹੈ, ਸਰਬ ਦੋਖ ਨਿਵਾਰਨ ਹੈ। ਸਰਨ ਸੂਰ ਭਗਵਾਨ ਹੈ, ਜਪੰਤ ਨਾਨਕ ਹਰ ਹਰ ਹਰੇ। ਛੱਡਿਓ ਹਬ ਆਪ, ਲਗੜੋ ਚਰਨਾ ਪਾਸ। ਨਠੜੋ ਦੁਖ ਤਾਪ, ਨਾਨਕ ਪ੍ਰਭ ਪੇਖੰਦਿਆਂ ਪੌੜੀ। ਮੇਲ ਲਹਿਓ ਦਇਆਲ, ਟਹਿ ਪਏ ਦੁਆਰਿਆ।
ਰਖ ਲੇਵੋ ਦੀਨ ਦਿਆਲ, ਭ੍ਰਮਤ ਬਹੁ ਹਾਰਿਆ। ਭਗਤ ਵਛਲ ਤੇਰਾ ਬਿਰਦ, ਹਰ ਪਤਤ ਉਧਾਰਿਆ। ਤੁਝ ਬਿਨ ਨਾਹੀ ਕੋਏ, ਬਿਨਹੁ ਮੋਹਿ ਸਾਰਿਆ। ਕਰ ਗਿਆ ਲੇਹੋ ਦਇਆਲ, ਸਾਗਰ ਸੰਸਾਰਿਆ। ਸ਼ਲੋਕ। ਸੰਤ ਉਦਰਨ ਦਿਆਲੰ, ਆਸਰੰ ਗੋਪਾਲ ਕੀਰਤਨਹਿ। ਨਿਰਮਲੰ ਸੰਤ ਸੰਗੇਣ, ਓਟ ਨਾਨਕ ਪਰਮੇਸ਼ਰਹਿ। ਚੰਦਨ ਚਾਂਦਨਾ ਸਰਦ ਰੁੱਤ, ਮੂਲ ਨਾ ਮਿਟਈ ਘਾਮ। ਸੀਤਲ ਥੀਵੈ ਨਾਨਕਾ, ਜਪੰਦੜੋ ਹਰ ਨਾਮ। ਪੌੜੀ। ਚਰਨ ਕਮਲ ਕੀ ਓਟ, ਉਦਰੇ ਸਗਲ ਜਨ। ਸੁਣ ਪ੍ਰਤਾਪ ਗੋਵਿੰਦ, ਨਿਰਭਉ ਭਏ ਮਨ। ਤੋਟ ਨਾ ਆਵੈ ਮੂਲ, ਸੰਚਿਆ ਨਾਮ ਧਨ। ਸੰਤ ਜਨਾ ਸਿਉ ਸੰਗ, ਪਾਈਐ ਵੱਡੈ ਪੁੰਨ। ਆਠ ਪਹਿਰ ਹਰ ਧਿਆਏ, ਹਰ ਜਸ ਨਿਤ ਸੁਨ। ਸ਼ਲੋਕ। ਦਇਆ ਕਰਨੰ ਦੁਖ ਹਰਨੰ, ਉਚਰਣੰ ਨਾਮ ਕੀਰਤਨਹਿ। ਦਇਆਲ ਪੁਰਖ ਭਗਵਾਨਹਿ, ਨਾਨਕ ਲਿਪਤ ਨਾ ਮਾਇਆ। ਪਾਹੇ ਬਲੰਦੜੀ ਬੁਝ ਗਈ, ਰਖੰਦੜੋ ਪ੍ਰਭ ਆਪ। ਜਿਨ ਉਪਾਈ ਮੇਦਨੀ, ਨਾਨਕ ਸੋ ਪ੍ਰਭ ਜਾਪ। ਪੌੜੀ। ਜਾਂ ਪ੍ਰਭ ਭਏ ਦਇਆਲ, ਨਾ ਵਿਆਪੈ ਮਾਇਆ। ਕੋਟ ਅਗਾ ਗਏ ਨਾਸ, ਹਰ ਇਕ ਧਿਆਇਆ। ਨਿਰਮਲ ਭਏ ਸਰੀਰ, ਜਨ ਧੂਰੀ ਨਾਇਆ। ਮਨ ਤਨ ਭਏ ਸੰਤੋਖ, ਪੂਰਨ ਪ੍ਰਭ ਪਾਇਆ। ਤਰੇ ਕੁਟੰਬ ਸੰਗ ਲੋਗ, ਕੁਲ ਸੁਬਾਇਆ। ਸ਼ਲੋਕ। ਗੁਰ ਗੋਬਿੰਦ ਗੋਪਾਲ ਗੁਰ, ਗੁਰ ਪੂਰਨ ਨਾਰਾਇਣ ਹੈ। ਗੁਰ ਦਇਆਲ ਸਮਰੱਥ ਗੁਰ, ਗੁਰ ਨਾਨਕ ਪਤਤ ਉਧਾਰਨ ਹੈ। ਭਉਜਲ ਬਿਖਮ ਅਸਗਾਹ, ਗੁਰ ਬੋਹਿਥੈ ਤਾਰਿਅਮ। ਨਾਨਕ ਪੂਰ ਕਰਮ, ਸਤਿਗੁਰ ਚਰਨੀ ਲੱਗਿਆ। ਪੌੜੀ। ਧੰਨ ਧੰਨ ਗੁਰਦੇਵ, ਜਿਸ ਸੰਗ ਹਰ ਜਪੇ। ਗੁਰ ਕਿਰਪਾਲ ਜਬ ਭਏ, ਤਾਂ ਅਵਗੁਣ ਸਭ ਛਪੇ। ਪਾਰ ਬ੍ਰਹਮ ਗੁਰਦੇਵ, ਨੀਚੋਂ ਉਚ ਥਪੇ। ਕਾਟ ਸਿਲਕ ਦੁਖ ਮਾਇਆ, ਕਰ ਲੀਨੇ ਅਪਦਸੇ। ਗੁਣ ਗਾਏ ਬੇਅੰਤ, ਰਸਨਾ ਹਰ ਜਸੇ। ਸ਼ਲੋਕ। ਦ੍ਰਿਸ਼ਟੰਤ ਏਕੋ, ਸੁਨਿਅੰਤ ਏਕੋ, ਵਰਤੰਤ ਏਕੋ ਨਰ ਹਰਹਿ। ਨਾਮ ਦਾਨ ਜਾਚੰਤ ਨਾਨਕ, ਦਇਆਲ ਪੁਰਖ ਕਿਰਪਾ ਕਰਹਿ। ਹਿਕ ਸੇਵੀ ਹਿਕ ਸੰਮਲਾ, ਹਰ ਇਕਸ ਪਹਿ ਅਰਦਾਸ। ਨਾਮ ਵਖਰ ਧਨ ਸੰਚਿਆ, ਨਾਨਕ ਸੱਚੀ ਰਾਸ। ਪੌੜੀ। ਪ੍ਰਭ ਦਇਆਲ ਬੇਅੰਤ, ਪੂਰਨ ਇਕ ਏਹੁ। ਸਭ ਕਿਛ ਆਪੇ ਆਪ, ਦੂਜਾ ਕਹਾਂ ਕੇਹੁ। ਆਪ ਕਰੋ ਪ੍ਰਭ ਦਾਨ, ਆਪੇ ਆਪ ਲੇਹੁ। ਆਵਣ ਜਾਣਾ ਹੁਕਮ ਸਭ, ਨਿਸ਼ਚਲ ਤੁਧ ਥੇਹੁ। ਨਾਨਕ ਮੰਗੈ ਦਾਨ, ਕਰ ਕਿਰਪਾ ਨਾਮ ਦੇਹੁ। ਜੈਤ ਸ੍ਰੀ ਬਾਣੀ ਭਗਤਾਂ ਕੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਨਾਥ ਕਛੂ ਨਾ ਜਾਣੋ, ਮਨ ਮਾਇਆ ਕੈ ਹਾਥ ਬਿਕਾਨੋ ਰਹਾਉ। ਤੁਮ ਕਹੀਅਤ ਹੋ ਜਗਤ ਗੁਰ ਸੁਆਮੀ, ਹਮ ਕਹੀਅਤ ਕਲ ਜੁਗ ਕੇ ਕਾਮੀ। ਇਨ ਪੰਚਨ ਮੇਰੋ ਮਨ ਜੋ ਬਿਗਾਰਿਓ, ਪਲ ਪਲ ਹਰ ਜੀ ਤੇ ਅੰਤਰ ਪਾਰਿਓ। ਜਤ ਦੇਖੋ ਤਤ ਦੁਖ ਕੀ ਰਾਸੀ, ਅਜਹੁ ਨਾ ਪਤਿਆਏ ਨਿਗਮ ਭਏ ਸਾਖੀ। ਗੋਤਮ ਨਾਰ ਉਮਾਪਤ ਸੁਆਮੀ, ਸੀਸ ਧਰਨ ਸਹਿਸ ਭਗ ਗਾਮੀ। ਇਨ ਦੂਤਨ ਖਲ ਬਧ ਕਰ ਮਾਰਿਓ, ਬੜੋ ਨਿਲਾਜ ਅਜਹੂ ਨਹੀਂ ਹਾਰਿਓ। ਕਹਿ ਰਵਿਦਾਸ ਕਹਾਂ ਕੈਸੇ ਕੀਜੈ, ਬਿਨ ਰਘੁਨਾਥ ਸਰਨ ਕਾ ਕੀ ਲੀਜੈ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਟੋਡੀ ਮਹੱਲਾ ਚੌਥਾ ਘਰ ਪਹਿਲਾ। ਹਰ ਬਿਨ ਰਹਿ ਨਾ ਸਕੈ ਮਨ ਮੇਰਾ, ਮੇਰੇ ਪ੍ਰੀਤਮ ਪ੍ਰਾਨ ਹਰ ਪ੍ਰਭ ਗੁਰ ਮੇਲੇ। ਬਹੁਰ ਨਾ ਭਵਜਲ ਫੇਰਾ ਰਹਾਉ। ਮੇਰੇ ਹੀਅਰੈ ਲੋਚ ਲੱਗੀ ਪ੍ਰਭ ਕੇਰੀ, ਹਰ ਨੈਣੋ ਹਰ ਪ੍ਰਭ ਹੇਰਾ। ਸਤਿਗੁਰ ਦਿਆਲ ਹਰ ਨਾਮ ਦਿਰੜਾਇਆ, ਹਰ ਪਾਦਰ ਹਰ ਪ੍ਰਭ ਕੇਰਾ। ਹਰ ਰੰਗੀ ਹਰ ਨਾਮ ਪ੍ਰਭ ਪਾਇਆ, ਹਰ ਗੋਵਿੰਦ ਹਰ ਪ੍ਰਭ ਕੇਰਾ। ਹਰ ਹਿਰਦੈ ਮਨ ਤਨ ਮੀਠਾ ਲਾਗਾ, ਮੁਖ ਮਸਤਕ ਭਾਗ ਚੰਗੇਰਾ। ਲੋਭ ਵਿਕਾਰ ਜਿਨਾ ਮਨ ਲਾਗਾ, ਹਰ ਵਿਸਰਿਆ ਪੁਰਖ ਚੰਗੇਰਾ। ਓਏ ਮਨ ਮੁਖ ਮੂੜ ਅਗਿਆਨੀ ਕਹੀਐ, ਤਿਨ ਮਸਤਕ ਭਾਗ ਮੰਦੇਰਾ। ਬਿਬੇਕ ਬੁੱਧ ਸਤਿਗੁਰ ਤੇ ਪਾਈ, ਗੁਰ ਗਿਆਨ ਗੁਰੂ ਪ੍ਰਭ ਕੇਰਾ। ਜਨ ਨਾਨਕ ਨਾਮ ਗੁਰੂ ਤੇ ਪਾਇਆ, ਧੁਰ ਮਸਤਕ ਭਾਗ ਲਖੇਰਾ। ਟੋਡੀ ਮਹੱਲਾ ਪੰਜਵਾਂ ਘਰ ਪਹਿਲਾ ਦੁਪਦੇ। ਇਕ ਓੰਕਾਰ ਸਤਿਗੁਰ ਪ੍ਰਸਾਦ। ਸੰਤਨ ਅਵਰ ਨ ਕਾਹੂ ਜਾਨੀ, ਬੇਪਰਵਾਹ ਸਦਾ ਰੰਗ ਹਰ ਕੈ। ਜਾ ਕੋ ਪਾਖ ਸੁਆਮੀ ਰਹਾਉ। ਊਚ ਸਮਾਨਾ ਠਾਕੁਰ ਤੇਰੋ, ਅਵਰ ਨ ਕਾਹੂ ਤਾਨੀ। ਐਸੋ ਅਮਰ ਮਿਲਿਓ ਭਗਤਨ ਕੋ, ਰਾਚ ਰਹੇ ਰੰਗ ਗਿਆਨੀ। ਰੋਗ ਸੋਗ ਦੁਖ ਜਰਾ ਮਰਾ, ਹਰ ਜਨਹਿ ਨਹੀਂ ਨਿਕਟਾਨੀ। ਨਿਰਭਉ ਹੋਏ ਰਹੇ ਲਿਵ ਏਕੈ, ਨਾਨਕ ਹਰ ਮਨ ਮਾਨੀ। ਟੋਡੀ ਮਹੱਲਾ।